ਮਸਲਾ ਇਹ ਹੈ ਕਿ ਵੀ ਇਲੈਕਟ੍ਰੋਨਿਕ ਯੁੱਗ ਦੇ ਵਿੱਚ ਇਹ ਟਰੇਸ ਕਰਨਾ ਮੁਸ਼ਕਿਲ ਨਹੀਂ ਹੈ ਕਿ ਈਮੇਲ ਆਈ ਕਿੱਥੋਂ ਹੈ, ਤੇ ਇਸ ਲਈ ਉਸ ਨੂੰ ਟਰੇਸ ਕਰਕੇ ਤੇ ਜੇ ਇੱਕ ਬੰਦਾ ਫੜਿਆ ਤੇ ਦੱਸੋ ਤਾਂ ਸਹੀ ਨਾ ਕਿਹੜੇ ਇਸ ਅੱਤਵਾਦੀ ਸੋਚ ਦਾ ਜਿਹੜਾ ਵਿਅਕਤੀ ਹੈ, ਜਿਹੜਾ ਕਿ ਇੱਕ ਧਾਰਮਿਕ ਸਥਾਨ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਕਰ ਰਿਹਾ ਹੈ। ਬਜਾਏ ਇਸ ਦੇ ਕਿ ਇਹਦੀ ਘੋਖ ਕਰਕੇ, ਇਨਵੈਸਟੀਗੇਸ਼ਨ ਕਰਕੇ ਇਹਦੀ ਜੜ੍ਹ ਤੱਕ ਪਹੁੰਚਿਆ ਜਾਏ, ਇਹ ਸਾਰੇ ਮੁੱਦੇ ਉੱਪਰ ਸਿਆਸਤ ਖੇਡੀ ਜਾ ਰਹੀ ਹੈ। ਕਦੀ ਇੱਕ ਲੀਡਰ ਦੌੜਿਆ ਆਉਂਦਾ ਹੈ, ਕਦੀ ਦੂਜਾ ਆਉਂਦਾ ਹੈ, ਅੱਜ ਭਗਵੰਤ ਮਾਨ ਆ ਰਿਹਾ ਹੈਗਾ। ਤੇ ਜਿਹੜੀ ਕਾਰਵਾਈ ਕਰਨੀ ਹੈ ਉਹ ਕਰੋ ਨਾ, ਇੱਥੇ ਆ ਕੇ ਕੈਮਰਾ ਬਾਈਟਸ ਨੂੰ ਬਾਈਟਸ ਦੇਣ ਦਾ ਕੀ ਸੈਂਸ ਹੈ?
ਅਕਾਲੀ ਤਾਂ ਹਰ ਕੋਈ ਕਹਿੰਦਾ, ਅਕਾਲੀ ਤੁਸੀਂ ਵੀ ਕਹਿੰਦੇ ਹੋ, ਮੈਂ ਵੀ ਅਕਾਲੀ ਕਹਿਣਾ, ਬਜ਼ੁਰਗ ਵੀ ਸਾਡੇ ਨਾਲ ਖੜੇ ਆ ਮੈਂਬਰ ਸਾਹਿਬਾਨ, ਉਹ ਵੀ ਅਕਾਲੀ ਕਹਿੰਦੇ ਹੋਣਗੇ। ਬਹੁਤਾਤ ਕਹਿੰਦੇ ਕਿ ਅਸੀਂ ਅਕਾਲੀ ਹਾਂ। ਅਕਾਲੀ ਦੀ ਪਰਿਭਾਸ਼ਾ ਕੀ ਆ? ਅੱਜ ਪਰਿਭਾਸ਼ਾ ਕਿਤੇ ਨਾ ਕਿਤੇ ਗੁੰਮ ਹੋਈ।
ਜੇ ਸ਼੍ਰੋਮਣੀ ਕਮੇਟੀ ਮੈਂਬਰ ਨੇ ਧਰਮ ਪ੍ਰਚਾਰ ਨਹੀਂ ਕਰਨਾ ਤੇ ਦੱਸੋ ਸ਼੍ਰੋਮਣੀ ਕਮੇਟੀ ਮੈਂਬਰ ਨੇ ਕੀ ਕਰਨਾ ਹੈ? ਔਰ ਜੇ ਸ਼੍ਰੋਮਣੀ ਕਮੇਟੀ ਨੇ ਧਰਮ ਪ੍ਰਚਾਰ ਦੇ ਵਿੱਚ ਸਹਿਯੋਗ ਨਹੀਂ ਕਰਨਾ ਤੇ ਧਰਮ ਪ੍ਰਚਾਰ ਸ਼੍ਰੋਮਣੀ ਕਮੇਟੀ ਦਾ ਏਜੰਡਾ ਕੀ ਹੈ, ਇਹ ਵੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਰਾ ਸਪਸ਼ਟ ਕਰ ਦੇਣ।
ਦਮਦਮਾ ਸਾਹਿਬ ਨਿਸ਼ਾਨਾ ਲਾਉਣ ਦੀ ਗੱਲ ਹੋਈ ਸੀ ਤੇ ਡੱਲਾ ਤੇ ਡੱਲੇ ਦੇ ਸਾਥੀ ਜਵਾਬ ਦੇ ਗਏ ਸੀ, ਤੇ ਉੱਥੋਂ ਧੀਰ ਸਿੰਘ ਤੇ ਬਾਬਾ ਵੀਰ ਸਿੰਘ ਜਿਹੜੇ ਦੋ ਸੀ ਰੰਗਰੇਟੇ ਬਰਾਦਰੀ ਸੀ ਜਿਹੜੇ ਆਏ ਸੀ। ਇਹ ਇਤਿਹਾਸ ਹੈ ਜਿਹੜਾ ਅਸੀਂ ਉਹਨਾਂ ਨੂੰ ਸੁਣਾਉਣਾ ਤਾਂ ਸਮਝਣਗੇ ਵੀ ਸਾਡਾ ਐਡਾ ਮਹਾਨ ਇਤਿਹਾਸ ਆ ਤੇ ਅਸੀਂ ਕਿਉਂ ਗੁਰੂ ਘਰ ਤੋਂ ਗੁਰੂ ਜਾ ਰਹੇ ਹਾਂ, ਦੂਰ ਜਾ ਰਹੇ ਹਾਂ। ਪਰ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਹੀਂ, ਇਹ ਤੇ ਅਕਾਲੀ ਦਲ ਦੇ ਪ੍ਰਧਾਨ ਦੀ ਰਖੇਲ ਬਣ ਕੇ ਰਹਿ ਗਏ। ਜੋ ਉੱਥੋਂ ਹੁਕਮ ਹੁੰਦਾ ਉਹ ਕਰਦੇ ਨੇ। ਉਹਨਾਂ ਪ੍ਰਚਾਰਕਾਂ ਦੀ ਡਿਊਟੀ ਗੁਰਦੁਆਰਾ ਸਾਹਿਬ 'ਚ ਨਹੀਂ ਲੱਗੀ ਹੁਣ, ਉਹਨਾਂ ਦੀ ਡਿਊਟੀ ਲੱਗੀ ਆ ਵਿਧਾਨ ਸਭਾ ਹਲਕਿਆਂ 'ਚ, ਕਿ ਹਰ ਵਿਧਾਨ ਸਭਾ ਹਲਕੇ ਦਾ ਪ੍ਰੋਗਰਾਮ ਜਿਹੜਾ ਉਹ ਐਤਵਾਰ ਨੂੰ ਹੋਇਆ ਕਰੇਗਾ ਤੇ ਤੁਸੀਂ ਲੋਕਾਂ ਨੂੰ ਇਕੱਠਿਆਂ ਕਰਨਾ ਹੈ, ਤੇ ਉਹ ਜਿਹੜੇ ਸਿਆਸੀ ਪ੍ਰੋਗਰਾਮ ਨੇ ਉਹ ਹੋਣੇ ਗੁਰੂ ਘਰ 'ਚ ਨੇ, ਖਰਚੇ ਗੁਰੂ ਘਰ ਦੇ ਹੋਣੇ ਨੇ।
ਅਕਾਲੀ ਦਲ ਵੱਲੋਂ ਕੀਤੇ ਜਾ ਰਹੇ ਕਹਿ ਸਕਦੇ ਹਾਂ?
ਅਕਾਲੀ ਦਲ ਵੱਲੋਂ ਆਪਣੀ ਪਾਰਟੀ ਦੀ ਸੁਰਜੀਤੀ ਲਈ, ਧਰਮ ਪ੍ਰਚਾਰ ਲਈ ਨਹੀਂ, ਸਿਆਸੀ ਤੌਰ ਤੇ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਦਰਬਾਰ ਸਾਹਿਬ ਦੇ ਬਾਹਰ ਆ ਇਸ ਟਾਈਮ ਦੇ ਉੱਤੇ, ਤੇ ਕੁਝ ਦਿਨਾਂ ਤੋਂ ਜਿਹੜੀਆਂ ਧਮਕੀਆਂ ਈਮੇਲਾਂ ਦਰਬਾਰ ਸਾਹਿਬ ਵਾਸਤੇ ਆਈਆਂ ਸੀ, ਉਹਦੇ ਉੱਤੇ ਕਿੰਤੂ ਪਰੰਤੂ ਵੀ ਹੋਈ, ਪੁਲਿਸ ਦਾਖਲੇ ਦੀ ਕਿੰਤੂ ਪਰੰਤੂ ਵੀ ਹੁੰਦੀ ਰਹੀ ਆ। ਤੇ ਜੇ ਅੱਜ ਦੀ ਗੱਲ ਕਰਦੇ ਆ, ਸੁਣਨ ਦੇ ਵਿੱਚ ਆਇਆ ਕਿ ਜਿਹੜਾ ਏਅਰਪੋਰਟ ਆ, ਹੁਣ ਏਅਰਪੋਰਟ ਵਾਲੇ ਪਾਸੇ ਵੀ ਧਮਕੀ ਆ ਚੁੱਕੀ ਆ, ਏਅਰਪੋਰਟ ਨੂੰ ਉਡਾਉਣ ਦੀ ਧਮਕੀ ਵੀ ਆ ਚੁੱਕੀ ਆ। ਇਹਦੇ ਪਿੱਛੇ ਕੌਣ ਸੀ? ਸਾਜ਼ਿਸ਼ ਘਾੜਾ ਕੌਣ ਆ ਇਹਦੇ ਪਿੱਛੇ? ਅਜੇ ਤੱਕ ਕੁਝ ਨਹੀਂ ਪਤਾ ਲੱਗ ਰਿਹਾ। ਤੇ ਜੇ ਮੈਂ ਅੱਜ ਦੇ ਵਰਤਾਂਤ ਦੀ ਗੱਲ ਕਰਦਾ, ਅੱਜ ਦੇ ਵਰਤਾਂਤ ਤੋਂ ਪਹਿਲੋਂ ਇੱਕ ਗੱਲ ਤੁਹਾਨੂੰ ਦੱਸੂੰਗਾ ਮੈਂ ਕਿ ਬੀਬੀ Kiranjit Kaur ਜੀ ਸਾਡੇ ਨਾਲ ਆ। ਇਹਨਾਂ ਇੱਕ ਦਿਨ ਪੋਸਟ ਪਾਈ ਸੀ ਕਿ ਪੁਲਿਸ ਤੰਤਰ ਦਾ ਜਾਂ ਖੁਫੀਆ ਤੰਤਰ ਦਾ ਦਰਬਾਰ ਸਾਹਿਬ ਜਾਂ ਹੋਰ ਗੁਰਦੁਆਰਿਆਂ ਦੇ ਵਿੱਚ ਘੁਸਪੈਠ ਦੀ ਗੱਲ ਕੀਤੀ ਸੀ। ਤੇ ਇੱਕ ਵਾਰੀ ਚਾਰ ਚੁਫੇਰੇ ਤਸਵੀਰਾਂ ਦਿਖਾ ਦਿਓ, ਅੱਜ ਮਾਹੌਲ ਵੀ ਉਹ ਬਣਿਆ ਹੋਇਆ, ਸੀਐਮ ਭਗਵੰਤ ਸਿੰਘ ਮਾਨ ਵੀ ਆ ਰਹੇ ਆ। ਤੇ ਤਕਰੀਬਨ ਜੇ ਗੱਲ ਕਰੀਏ ਤੇ ਸੀਐਮ ਭਗਵੰਤ ਸਿੰਘ ਮਾਨ ਦੇ ਆਉਣ ਤੋਂ ਪਹਿਲੋਂ ਪੂਰੇ ਸ਼ਹਿਰ ਦੇ ਵਿੱਚ ਵੀ ਟ੍ਰੈਫਿਕ ਸਮੱਸਿਆ ਬਣੀ ਹੋਈ ਆ ਤੇ ਇੱਥੇ ਦਰਬਾਰ ਸਾਹਿਬ ਦੇ ਗਲਿਆਰੇ ਦੇ ਬਾਹਰ ਵੀ ਤਕਰੀਬਨ ਜੇ ਆਪਾਂ ਵੇਖੀਏ ਤੇ ਸੰਗਤ ਤੋਂ ਜ਼ਿਆਦਾ ਪ੍ਰਸ਼ਾਸਨ ਆ। ਇੱਥੇ ਆਉਣ ਤੇ ਡਰ ਕਾਹਦਾ ਕਿਸੇ ਨੂੰ, ਇਹ ਤੇ ਸ਼ਾਇਦ ਸੀਐਮ ਸਾਹਿਬ ਜਾਂ ਪ੍ਰਸ਼ਾਸਨ ਦੱਸ ਸਕਦਾ ਵਾ, ਪਰ ਬੀਬੀ ਜੀ ਦੇ ਕਹੇ ਹੋਏ ਸ਼ਬਦ ਕਿਤੇ ਨਾ ਕਿਤੇ ਅੱਜ ਵਾਲੀ ਇਸ ਗੱਲ ਨੂੰ ਜ਼ਰੂਰ ਢੁਕਦੇ ਆ। ਬੀਬੀ, ਪਹਿਲਾਂ ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਪੋਸਟ ਸੀ ਕੁਝ ਦਿਨ ਪਹਿਲੋਂ ਦੀ, ਇੱਕ ਜਾਂ ਦੋ ਦਿਨ ਦੀ ਗੱਲ ਹੀ ਆ, ਤੇ ਅੱਜ ਉਹ ਵਰਤਾਂਤ ਬਣਿਆ ਹੋਇਆ। ਤਕਰੀਬਨ ਇਹ ਤਾਂ ਰੋਜ਼ਾਨਾ ਹੀ ਹੁੰਦਾ, ਜਾਂ ਕੋਈ ਪ੍ਰੋਗਰਾਮ ਹੋਵੇ, ਘੱਲੂਘਾਰਾ ਹੋਵੇ, ਛੇ ਜੂਨ ਹੋਵੇ, ਕੋਈ ਪ੍ਰੋਗਰਾਮ ਹੋਵੇ, ਇਹ ਵਰਤਾਂਤ ਇਸੇ ਤਰ੍ਹਾਂ ਸਿਰਜਿਆ ਜਾਂਦਾ। ਪਿੱਛੇ ਕਾਰਨ ਕੀ ਲੱਗਦਾ ਤੁਹਾਨੂੰ?
ਦੇਖੋ, ਸਰਕਾਰ ਤਾਂ ਕਹੇਗੀ ਸਿਕਿਉਰਿਟੀ ਹੈ, ਔਰ ਇਹ ਹੁਣ ਤੋਂ ਨਹੀਂ, ਅਸੀਂ ਜਦੋਂ ਦੀ ਮੈਂ ਪਬਲਿਕ ਲਾਈਫ ਵਿੱਚ ਆਈ ਹਾਂ, ਮੈਂ ਉਦੋਂ ਦੀ ਦੇਖ ਰਹੀ ਹਾਂ। ਇਹ ਬਲੂ ਸਟਾਰ ਤੋਂ ਬਾਅਦ ਸ਼ੁਰੂ ਹੋਇਆ ਸੀ। ਜਿੱਥੇ ਵੀ ਅਸੀਂ ਜਾਣਾ, ਉੱਥੇ ਮੈਟਲ ਡਿਟੈਕਟਰ ਲੱਗੇ ਹੋਣੇ ਔਰ ਇਸ ਤਰ੍ਹਾਂ ਪੁਲਿਸ ਤਲਾਸ਼ੀਆਂ ਕਰਨੀਆਂ, ਤੇ ਉਸ ਵੇਲੇ ਲੋਕ ਇਤਰਾਜ਼ ਵੀ ਕਰਿਆ ਕਰਦੇ ਸੀ, ਪਰ ਹੌਲੀ ਹੌਲੀ ਉਹ ਇੰਨਾ ਨਾਰਮਲਾਈਜ਼ ਹੋ ਗਿਆ ਹੈ ਕਿ ਹੁਣ ਲੋਕਾਂ ਨੇ ਇਤਰਾਜ਼ ਕਰਨਾ ਵੀ ਛੱਡ ਦਿੱਤਾ ਹੈਗਾ। ਇਹ ਵਰਤਾਰਾ ਚੱਲਿਆ ਤਾਂ ਪੁਰਾਣਾ ਹੈ, ਪਰ ਇਹਦੇ ਵਿੱਚ ਜਦੋਂ ਟੌਹੜਾ ਸਾਹਿਬ ਪ੍ਰਧਾਨ ਸੀ, ਉਸ ਵਕਤ ਉਹ ਦਰਬਾਰ ਸਾਹਿਬ ਦੇ ਅੰਦਰ ਇਸ ਤਰ੍ਹਾਂ ਸਿਕਿਉਰਿਟੀ ਨਹੀਂ ਸੀ ਆਉਣ ਦਿਆ ਕਰਦੇ। ਉਹ ਅਕਸਰ ਕਿਹਾ ਕਰਦੇ ਸੀ ਕਿ ਸ਼੍ਰੋਮਣੀ ਕਮੇਟੀ ਦੀ ਜ਼ਿੰਮੇਵਾਰੀ ਹੈ ਔਰ ਅੰਦਰ ਜਿਹੜੀ ਸਿਕਿਉਰਿਟੀ ਹੈ ਉਹ ਸ਼੍ਰੋਮਣੀ ਕਮੇਟੀ ਆਪ ਦੇਖੇਗੀ, ਬਾਹਰਲੀ ਜਿਹੜੀ ਹੈ ਉਹ ਬੇਸ਼ੱਕ ਪ੍ਰਸ਼ਾਸਨ ਦੇਖੇ ਔਰ ਜਿੱਥੇ ਪ੍ਰਸ਼ਾਸਨ ਦੀ ਡਿਊਟੀ ਹੈ।
ਤੁਸੀਂ ਮੈਂਬਰ ਸਾਹਿਬਾਨ ਵੀ ਹੋ, ਕਿਤੇ ਅੰਦਰ ਨਹੀਂ ਇਹ ਗੱਲਬਾਤ ਹੁੰਦੀ ਜਦੋਂ ਤੁਸੀਂ ਸਾਰੇ ਇਕੱਠੇ ਬੈਠਦੇ ਹੋਗੇ, ਪ੍ਰਧਾਨ ਸਾਹਿਬ ਵੀ ਹੁੰਦੇ ਹੋਣਗੇ, ਉਹਦੇ 'ਚ ਇਹ ਮੁੱਦਾ ਨਹੀਂ ਚੁੱਕਿਆ ਜਾਂਦਾ ਕਿ ਦਰਬਾਰ ਸਾਹਿਬ 'ਚ ਹੁਣ ਕਿਉਂ, ਜਦੋਂ ਕਿਤੇ ਉਹੋ ਜਿਹਾ ਪ੍ਰੋਗਰਾਮ ਹੁੰਦਾ, ਚਲੋ ਮੰਨ ਲਿਆ ਕਿਤੇ ਹੋ ਗਿਆ, ਪਰ ਅੱਜ ਸੀਐਮ ਸਾਹਿਬ ਨੇ ਆਉਣਾ ਵਾ, ਬਹੁਤਾਤ ਦੇ ਵਿੱਚ ਅੰਦਰ ਵੀ ਫੋਰਸਸ ਹੋਊਗੀ, ਬਾਹਰ ਵੀ ਫੋਰਸਸ, ਡਰ ਕਾਹਦਾ? ਇਸ ਦਰ ਤੇ ਆਣ ਕੇ ਡਰ ਤੇ ਖਤਮ ਹੋ ਜਾਂਦੇ ਆ। ਮੈਨੂੰ ਲੱਗਦਾ ਕਿ ਇਹ ਪੌੜੀਆਂ ਉਤਰਦਿਆਂ ਸਾਰ ਅਸੀਂ ਸ਼ਾਇਦ ਇਸ ਦਰ ਤੋਂ ਤੇ ਮੌਤ ਹੀ ਮੰਗਦੇ ਆ ਕਿ ਗੁਰੂ ਸਾਹਿਬ ਕਿਰਪਾ ਰੱਖਿਓ ਸਾਡੇ ਉੱਤੇ।
ਮੈਂ ਇਹਦੇ ਬਾਰੇ ਕੋਈ ਜਵਾਬ ਨਹੀਂ ਦੇ ਸਕਦੀ ਇਹ ਕਿਉਂ ਕਰਦੇ ਪਏ ਹੈਗੇ ਨੇ, ਇਹਦਾ ਤਾਂ ਉਹੀ ਜਵਾਬ ਦੇ ਸਕਦੇ ਨੇ ਜਿਹੜੇ ਪ੍ਰਬੰਧ ਕਰ ਰਹੇ ਨੇ।
ਕਿ ਕੁਝ ਦਿਨ ਪਹਿਲਾਂ ਦੀ ਈਮੇਲ ਜਿਹੜੀ ਆਈਆਂ ਸੀ, ਉਹਦੇ ਤੇ ਤੁਸੀਂ ਕਿੰਤੂ ਵੀ ਕੀਤੀ ਸੀ, ਈਮੇਲ ਵਾਲੀ ਦੀ ਅਜੇ ਤਸਵੀਰ ਸਾਹਮਣੇ ਨਹੀਂ ਆ ਸਕੀ, ਈਮੇਲ ਵਾਲਾ ਕੌਣ ਸ਼ਖਸ ਸੀ? ਬੀਬੀ ਕਿਰਨਜੋਤ ਜੀ ਨਗਰ ਨਜ਼ਰ 'ਚ ਕਿਵੇਂ ਵੇਖਦੇ ਹੋ ਤੁਸੀਂ ਇਸ ਨੂੰ ਕਿ ਉਸ ਸ਼ਖਸ ਦਾ ਸਾਹਮਣੇ ਪਤਾ ਨਾ ਲੱਗਣਾ ਅਜੇ, ਪਰ ਇੱਕ ਤੋਂ ਇੱਕ ਈਮੇਲ ਅਜੇ ਵੀ ਆ ਰਹੀਆਂ, ਅੱਜ ਵੀ ਸ਼ਾਇਦ ਇੱਕ ਈਮੇਲ ਆਈ ਹੋਈ ਹੈ, ਕਹਿੰਦੇ ਕਿ ਹੁਣ ਉਹਨਾਂ ਨੇ ਜਿਹੜਾ ਟਾਰਗੇਟ ਹੈਗਾ ਵਾ ਏਅਰਪੋਰਟ ਵਾਲੇ ਪਾਸੇ ਕਰ ਲਿਆ।
ਦੇਖੋ, ਇਹ ਜਿਹੜੀਆਂ ਈਮੇਲਸ ਹਨ, ਇਹ ਸਮੇਂ-ਸਮੇਂ ਤੋਂ ਇਹਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਹਨ। ਕਦੀ ਹਵਾਈ ਜਹਾਜ਼ ਦੇ ਵਿੱਚ ਬੰਬ ਦੀ ਧਮਕੀ ਦੀ ਈਮੇਲ ਆ ਜਾਂਦੀ ਹੈ, ਫਲਾਈਟਾਂ ਰੁਕ ਜਾਂਦੀਆਂ ਹਨ। ਕਿਸੇ ਵੇਲੇ ਹੋਰ ਹਿੰਦੂ ਜਿਹੜੇ ਮੰਦਰ ਹੈਗੇ ਨੇ, ਅਹਿਮ ਮੰਦਰ, ਉਹਨਾਂ ਤੇ ਵੀ ਇਹ ਬੰਬ ਧਮਾਕੇ ਦੀਆਂ ਜਾਂ ਨੁਕਸਾਨ ਕਰਨ ਦੀਆਂ ਈਮੇਲਸ ਆਉਂਦੀਆਂ ਰਹੀਆਂ। ਹੁਣ ਦਰਬਾਰ ਸਾਹਿਬ ਦੇ ਵੱਲੋਂ ਆਉਣੀਆਂ ਹੋ ਗਈਆਂ। ਸੋ ਇਹ ਈਮੇਲਸ ਨੂੰ ਸੀਰੀਅਸਲੀ ਲੈਣਾ ਚਾਹੀਦਾ। ਇਹ ਨਹੀਂ ਪਤਾ ਹੈਗਾ ਕਿ ਇਹ ਕੌਣ ਕਰਦਾ ਪਿਆ ਔਰ ਸਹੀ ਵੀ ਹੋ ਸਕਦੀ ਹੈ, ਪਰ ਮਸਲਾ ਇਹ ਹੈ ਕਿ ਵੀ ਇਲੈਕਟ੍ਰੋਨਿਕ ਯੁੱਗ ਦੇ ਵਿੱਚ ਇਹ ਟਰੇਸ ਕਰਨਾ ਮੁਸ਼ਕਿਲ ਨਹੀਂ ਹੈ ਕਿ ਈਮੇਲ ਆਈ ਕਿੱਥੋਂ ਹੈ।
ਤੇ ਇਸ ਲਈ ਉਸ ਨੂੰ ਟਰੇਸ ਕਰਕੇ ਤੇ ਜੇ ਇੱਕ ਬੰਦਾ ਫੜਿਆ ਤੇ ਦੱਸੋ ਤਾਂ ਸਹੀ ਨਾ ਕਿਹੜੇ ਇਸ ਅੱਤਵਾਦੀ ਸੋਚ ਦਾ ਜਿਹੜਾ ਵਿਅਕਤੀ ਹੈ, ਜਿਹੜਾ ਕਿ ਇੱਕ ਧਾਰਮਿਕ ਸਥਾਨ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਕਰ ਰਿਹਾ ਹੈ, ਉਹਦੇ ਤਾਰ ਕਿੱਥੇ ਜੁੜੇ ਹੋਏ ਨੇ, ਉਹ ਕੌਣ ਹੈ? ਮਤਲਬ ਉਹ ਉਸ ਤੋਂ ਬਾਅਦ ਇਹਦੀ ਕੋਈ ਖਬਰ ਸਾਨੂੰ ਪਤਾ ਨਹੀਂ ਲੱਗੀ ਉਹ ਕੌਣ ਹੈ, ਪਰ ਉਹਦੇ ਗ੍ਰਿਫਤਾਰੀ ਤੋਂ ਬਾਅਦ ਵੀ ਈਮੇਲਸ ਦਾ ਆਣਾ, ਸੋ ਇਹ ਵੀ ਵਿਚਾਰ ਮੰਗਦਾ ਕਿ ਇਹ ਕਿਉਂ ਹੋ ਰਿਹਾ। ਔਰ ਇਹੋ ਜਿਹੇ ਸਥਾਨ ਤੇ ਬਜਾਏ ਇਸ ਦੇ ਕਿ ਇਹਦੀ ਘੋਖ ਕਰਕੇ, ਇਨਵੈਸਟੀਗੇਸ਼ਨ ਕਰਕੇ ਇਹਦੀ ਜੜ ਤੱਕ ਪਹੁੰਚਿਆ ਜਾਏ, ਇਹ ਸਾਰੇ ਮੁੱਦੇ ਉੱਪਰ ਸਿਆਸਤ ਖੇਡੀ ਜਾ ਰਹੀ ਹੈ। ਕਦੀ ਇੱਕ ਲੀਡਰ ਦੌੜਿਆ ਆਉਂਦਾ ਹੈ, ਕਦੀ ਦੂਜਾ ਆਉਂਦਾ ਹੈ, ਅੱਜ ਭਗਵੰਤ ਮਾਨ ਆ ਰਿਹਾ ਹੈਗਾ। ਤੇ ਜਿਹੜੀ ਕਾਰਵਾਈ ਕਰਨੀ ਹੈ ਉਹ ਕਰੋ ਨਾ, ਇੱਥੇ ਆ ਕੇ ਕੈਮਰਾ ਬਾਈਟਸ ਨੂੰ ਬਾਈਟਸ ਦੇਣ ਦਾ ਕੀ ਸੈਂਸ ਹੈ?
ਅੱਜ ਦੀ ਲਾ ਲਈਏ ਤੇ ਅੰਮ੍ਰਿਤਸਰ ਦੀ ਸਾਰੀ ਫੋਰਸ ਇੱਧਰ ਰੁੱਝੀ ਹੋਊਗੀ, ਪਰ ਉਹ ਸ਼ੁਭਮ ਦੂਬੇ ਤੋਂ ਬਾਅਦ ਚ ਮੇਲ ਆਉਣੀ, ਉਹ ਤੋਂ ਬਾਅਦ ਦੇ ਵਿੱਚ ਅਜੇ ਤੱਕ ਲਗਾਤਾਰ ਮੇਲ ਆਉਣੀ ਆ। ਜੇ ਏਅਰਪੋਰਟ ਨੂੰ ਨਿਸ਼ਾਨਾ ਬਣਾਉਣ ਦੀ ਗੱਲ ਕਰਨੀ, ਉਹ ਪਾਸੇ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਖੜੋਤ ਆ ਜਾਂਦੀ ਹੈ ਜਦੋਂ ਇਹੋ ਜਿਹੇ ਕੰਮ ਹੁੰਦੇ ਆ?
ਨਹੀਂ, ਮੈਨੂੰ ਲੱਗਦਾ ਹੈ ਅੱਜ ਬਹੁਤ ਵਧੀਆ ਮੌਕਾ ਹੈ ਕਿਉਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਇੱਥੇ ਆਉਣਾ ਹੈ। ਤੁਸੀਂ ਇਹ ਸਵਾਲ ਉਹਨਾਂ ਨੂੰ ਜ਼ਰੂਰ ਕਰੋ ਕਿ ਜਿਹੜੀਆਂ ਈਮੇਲਸ ਆ ਰਹੀਆਂ ਉਹਨਾਂ ਦਾ ਕਰ ਕੀ ਰਹੇ ਹੋ।
ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਤੁਸੀਂ? ਅਕਾਲੀ ਦਲ ਬਹੁਤਾਤ ਹਿੱਸਿਆਂ 'ਚ ਵੰਡਿਆ ਹੋਇਆ ਇਸ ਟਾਈਮ ਦੇ ਉੱਤੇ। ਜੱਲੂਪੁਰ ਤੋਂ ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਬਾਦਲ ਤੇ ਪੰਜ ਮੈਂਬਰੀ ਕਮੇਟੀ ਵੱਲੋਂ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਸ਼ਾਇਦ ਥੋੜੇ ਸਮੇਂ ਤੱਕ ਅਕਾਲੀ ਦਲ ਤੋਂ ਵੀ ਲੈ ਕੇ ਆ ਰਹੇ।
ਅਕਾਲੀ ਦਲ ਉਹੀ ਹੈ ਜਿਹੜਾ ਅਕਾਲੀ ਇੱਕ ਅਕਾਲ ਪੁਰਖ ਨੂੰ ਮੰਨਣ ਵਾਲਾ ਹੈ, ਔਰ ਜਿਹੜਾ ਉਸ ਇੱਕ ਅਕਾਲ ਪੁਰਖ ਨੂੰ ਮੰਨਣ ਵਾਲੇ ਅਕਾਲੀਆਂ ਦੀ ਜਥੇਬੰਦੀ ਹੈ, ਉਹੀ ਅਸਲ ਅਕਾਲੀ ਦਲ ਹੈ। ਹੁਣ ਇਹਨਾਂ ਚੋਂ ਕਿਹੜਾ ਅਸਲ ਹੈ, ਤੁਸੀਂ ਆਪ ਲੱਭ ਲਓ।
ਤੁਹਾਡੀ ਨਜ਼ਰ 'ਚ ਕਿਵੇਂ ਲੱਗਦਾ ਤੁਸੀਂ? ਇਸ ਸਮੇਂ ਉਹ ਜਗ੍ਹਾ ਤੇ ਖੜੇ ਆ ਜਿਹੜੀ ਜਗ੍ਹਾ ਤੋਂ ਇਹ ਸੋਚ ਸੋਚ ਕੇ ਚੱਲਦੇ ਹਾਂ ਅਸੀਂ ਕਿ ਅਸੀਂ ਅਕਾਲੀ ਤੇ ਹਰ ਕੋਈ ਕਹਿੰਦਾ ਅਕਾਲੀ, ਤੁਸੀਂ ਵੀ ਕਹਿੰਦੇ ਹੋ, ਮੈਂ ਵੀ ਅਕਾਲੀ ਕਹਿਣਾ, ਬਜ਼ੁਰਗ ਵੀ ਸਾਡੇ ਨਾਲ ਖੜੇ ਆ, ਮੈਂਬਰ ਸਾਹਿਬਾਨ ਉਹ ਵੀ ਅਕਾਲੀ ਕਹਿੰਦੇ ਹੋਣਗੇ, ਬਹੁਤਾਤ ਕਹਿੰਦੇ ਕਿ ਅਸੀਂ ਅਕਾਲੀ ਆ। ਅਕਾਲੀ ਦੀ ਪਰਿਭਾਸ਼ਾ ਕੀ ਆ? ਅੱਜ ਪਰਿਭਾਸ਼ਾ ਕਿਤੇ ਨਾ ਕਿਤੇ ਗੁੰਮ ਹੋਈ ਪਈ।
ਮੈਂ ਉਸ ਪਰਿਵਾਰ ਵਿੱਚ ਅੱਖਾਂ ਖੋਲ੍ਹੀਆਂ ਜਿਹੜੇ ਅਕਾਲੀ ਦਲ ਦਾ ਮੁੱਢ ਹਨ। ਅਸੀਂ ਪਰਿਵਾਰ ਦੇ ਵਿੱਚ ਉਹ ਵਾਤਾਵਰਣ ਦੇਖਿਆ ਹੈ ਜਿਹੜਾ ਇੱਕ ਅਕਾਲੀ ਪਰਿਵਾਰ ਦਾ ਹੁੰਦਾ ਸੀ, ਜਿਹਦੇ ਵਿੱਚ ਸਿੱਖੀ ਪ੍ਰਤੀ ਸ਼ਰਧਾ, ਜਿਹਦੇ ਵਿੱਚ ਮਰਿਆਦਾ ਪ੍ਰਤੀ ਪਰਪੱਕਤਾ, ਜਿਹਦੇ ਵਿੱਚ ਇੱਕ ਸੇਵਾ ਭਾਵਨਾ ਤੇ ਗੁਰੂ ਤੋਂ ਆਪਾ ਨਿਛਾਵਰ ਕਰਨ ਵਾਲੀ ਭਾਵਨਾ ਬਹੁਤ ਪ੍ਰਬਲ ਸੀ। ਹੁਣ ਇਸ ਭਾਵਨਾ ਵਾਲੇ ਜਿਹੜੇ ਪਰਿਵਾਰ ਆਸ-ਪਾਸ ਦੇਖੋ ਤੇ ਕੋਈ ਵਿਰਲਾ ਹੀ ਬਚਿਆ, ਉਹ ਦਿਸਦੇ ਨਹੀਂ। ਤਾਂ ਅੱਜ ਦਾ ਜਿਹੜਾ ਅਕਾਲੀ ਹੈ ਉਹ ਸਿਰਫ ਨਾਂ ਰਹਿ ਗਿਆ, ਤੇ ਉਹ ਜਿਹੜੇ ਅਮਲ ਸੀ ਅਕਾਲੀ ਵਾਲੇ ਉਹ ਅੱਜ ਦੀ ਤਰੀਕ ਦੇ ਵਿੱਚ ਨਹੀਂ ਦਿਸ ਰਹੇ।
ਜਨਰਲ ਇਜਲਾਸ ਦੀ ਵੀ ਗੱਲ ਚੱਲੀ ਆ, ਥੋੜੀ ਦੇਰ ਪਹਿਲਾਂ ਇੱਕ ਤੁਸੀਂ ਪ੍ਰੈਸ ਕਾਨਫਰੰਸ ਸੀ, ਥੋੜਾ ਜਿਹਾ ਦੱਸ ਦਿਓ ਕਿ ਉਹ ਸਮਾਗਮਾਂ ਬਾਰੇ ਵੀ ਆਪਾਂ ਜਾਣਕਾਰੀ ਲੈ ਲੈਂਦੇ ਆ ਕਿ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਪਰ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਹੋਇਆ ਜਨਰਲ ਇਜਲਾਸ ਦਾ ਵੀ। ਜਨਰਲ ਇਜਲਾਸ ਦੇ ਵਿੱਚ ਤੁਸੀਂ ਇਹ ਗੱਲ ਵੀ ਕਹੀ ਕਿ ਮਾਈਕ ਖੋਹ ਲਏ ਜਾਂਦੇ ਆ। ਮਾਈਕ ਖੋਹਣ ਦੇ ਕਾਰਨ ਕੀ ਹੈ ਤੇ ਜਿਹੜਾ ਕਰਕੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ? ਤੁਸੀਂ ਦੱਸ ਰਹੇ ਸੀ ਕਿ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਦੇ ਸਮਾਗਮਾਂ ਦੀ ਗੱਲ ਕੀਤੀ ਸੀ ਤੁਸੀਂ, ਉਹ ਚੱਲਣੇ ਸੀ, ਉਹ ਸਮਾਗਮ ਬੰਦ ਕੀਤੇ ਹੋਏ ਆ।
ਜਿਹੜੀ ਅੱਜ ਅਸੀਂ ਗੱਲਬਾਤ ਕਰ ਰਹੇ ਸੀ, ਜਿਹੜਾ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਨਾਲ ਸੰਬੰਧਿਤ ਪ੍ਰੋਗਰਾਮ ਜਿਹੜੇ ਉਹਨਾਂ ਬਾਰੇ, ਉਹਦੇ ਬਾਰੇ ਬਿਹਤਰ ਸਰਦਾਰ ਅਮਰੀਕ ਸਿੰਘ ਜੀ ਸ਼ਾਹਪੁਰ ਦੱਸਣਗੇ, ਜਿਨ੍ਹਾਂ ਦੀ ਇਹ ਹੱਡ ਬੀਤੀ ਹੈ ਕਿ ਇੱਕ ਪਾਸੇ ਤਾਂ ਸ਼੍ਰੋਮਣੀ ਕਮੇਟੀ ਕਹਿ ਰਹੀ ਹੈ ਕਿ ਅਸੀਂ ਜਿਹੜੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਸ਼ਤਾਬਦੀ ਸਮਾਗਮ ਵੱਧ ਚੜ੍ਹ ਕੇ ਮਨਾਣੇ ਨੇ, ਪਰ ਜਦੋਂ ਇੱਕ ਮੈਂਬਰ ਇਸ ਪਾਸੇ ਕੋਸ਼ਿਸ਼ ਕਰਦਾ ਹੈ, ਸ਼੍ਰੋਮਣੀ ਕਮੇਟੀ ਸਹਿਯੋਗ ਵੀ ਦਿੰਦੀ ਹੈ, ਤੇ ਫਿਰ ਕੀ ਕਾਰਨ ਹੋ ਜਾਂਦੇ ਨੇ ਕਿ ਪ੍ਰੋਗਰਾਮ ਸ਼ੁਰੂ ਹੋਣ ਤੋਂ ਇੱਕ ਦਿਨ ਪਹਿਲੇ ਸਾਰੇ ਰਾਗੀ, ਢਾਡੀ, ਪ੍ਰਚਾਰਕਾਂ ਦੀਆਂ ਡਿਊਟੀਆਂ ਕੱਟ ਦਿੱਤੀਆਂ ਜਾਂਦੀਆਂ? ਜੇ ਸ਼੍ਰੋਮਣੀ ਕਮੇਟੀ ਮੈਂਬਰ ਨੇ ਧਰਮ ਪ੍ਰਚਾਰ ਨਹੀਂ ਕਰਨਾ ਤੇ ਦੱਸੋ ਸ਼੍ਰੋਮਣੀ ਕਮੇਟੀ ਮੈਂਬਰ ਨੇ ਕੀ ਕਰਨਾ? ਔਰ ਜੇ ਸ਼੍ਰੋਮਣੀ ਕਮੇਟੀ ਨੇ ਧਰਮ ਪ੍ਰਚਾਰ ਦੇ ਵਿੱਚ ਸਹਿਯੋਗ ਨਹੀਂ ਕਰਨਾ ਤੇ ਧਰਮ ਪ੍ਰਚਾਰ ਸ਼੍ਰੋਮਣੀ ਕਮੇਟੀ ਦਾ ਏਜੰਡਾ ਕੀ ਹੈ, ਇਹ ਵੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਰਾ ਸਪਸ਼ਟ ਕਰ ਦੇਣ।
ਇੱਕ ਪਾਸੇ ਤੇ ਦੂਜਾ ਵੀ ਕਿਹਾ ਜਾਂਦਾ ਨਾ, ਵਰਤਾਂਤ ਜੋ ਰਚਿਆ ਹੋਇਆ ਇਸ ਟਾਈਮ ਦੇ ਉੱਤੇ, ਜੇ ਆਪਾਂ ਗੱਲ ਕਰੀਏ ਸਾਡੀ ਸਿੱਖੀ ਦੇ ਵਿੱਚੋਂ ਦੂਜੇ ਪਾਸੇ ਜਾਣਾ, ਜੇ ਆਪਾਂ ਬਾਰਡਰ ਬੈਲਟ ਦੀ ਗੱਲ ਕਰਦੇ ਹਾਂ, ਸ਼ਾਇਦ ਅਮਰੀਕ ਸਿੰਘ ਸ਼ਾਹਪੁਰ ਦਾ ਬਾਰਡਰ ਬੈਲਟ ਹੀ ਪੈ ਜਾਂਦੀ ਹੈ ਤੇ ਬਾਰਡਰ ਬੈਲਟ ਬਹੁਤਾਤ ਲੋਕ ਜਿਹੜੇ ਕ੍ਰਿਸਚਨ ਬਣ ਰਹੇ ਆ। ਪ੍ਰਚਾਰ ਦੀ ਗੱਲ ਹੁੰਦੀ ਆ, ਇੱਕ ਪਾਸੇ ਸਿੱਖੀ ਪ੍ਰਚਾਰ ਦੀ ਗੱਲ ਹੁੰਦੀ ਹੈ, ਇੱਕ ਪਾਸੇ ਸਮਾਗਮ ਬੰਦ ਹੋਣ ਦੀਆਂ ਗੱਲਾਂ।
ਬਿਲਕੁਲ ਜੀ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਨਾਲ ਜੁੜਿਆ ਬਹੁਤ ਅਹਿਮ ਪੱਖ ਹੈ ਜਿਹੜਾ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਤੋਂ ਬਾਅਦ ਸੀਸ ਚੁੱਕ ਕੇ ਤੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕੋਲ ਲੈ ਕੇ ਗਏ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਸੀਨੇ ਨਾਲ ਲਾਇਆ ਤੇ ਉਹਨਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਹਾ ਹੈ। ਅੱਜ ਉਹ ਰੰਗਰੇਟੇ ਪਰਿਵਾਰ ਸਾਡੇ ਕੋਲੋਂ ਕਿਤੇ ਕਿਤੇ ਦੂਰ ਹੋਣ ਦੀ ਦਾ ਖਦਸ਼ਾ ਹੈ, ਕਿਉਂਕਿ ਪੰਜਾਬ ਵਿੱਚ ਅਜਿਹੀ ਲਹਿਰ ਚੱਲ ਰਹੀ ਹੈ ਜਿਹਦੇ ਵਿੱਚ ਲੋਭ, ਲਾਲਚ, ਵਹਿਮ, ਭਰਮ, ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਧਰਮ ਪਰਿਵਰਤਨ ਦੀ ਕੋਸ਼ਿਸ਼ ਹੋ ਰਹੀ ਹੈ। ਉਹਨਾਂ ਦੇ ਵਿੱਚੋਂ ਇੱਕ ਇਲਾਕਾ ਡੇਰਾ ਬਾਬਾ ਨਾਨਕ ਦਾ ਹੈ, ਜਿੱਥੋਂ ਸਰਦਾਰ ਅਮਰੀਕ ਸਿੰਘ ਜੀ ਸ਼ਾਹਪੁਰ ਮੈਂਬਰ ਹਨ। ਇਹਨਾਂ ਨੇ ਉਸ ਚੀਜ਼ ਨੂੰ ਪਹਿਚਾਨਦੇ ਹੋਏ ਉਸ ਇਲਾਕੇ ਦੇ ਵਿੱਚ ਜਿਹੜੇ ਰੰਗਰੇਟੇ ਗੁਰੂ ਕੇ ਬੇਟੇ ਨੇ, ਉਹਨਾਂ ਦੀ ਸਿੱਖੀ ਨਾਲ ਸਾਂਝ ਗੂੜ੍ਹੀ ਕਰਨ ਵਾਸਤੇ ਉਪਰਾਲਾ ਕੀਤਾ। ਇਹਨਾਂ ਨੇ ਆਪਣੇ ਮੈਂਬਰਾਂ ਦੇ ਅਖਤਿਆਰੀ ਕੋਟੇ 'ਚੋਂ ਉੱਥੇ ਪੱਚੀ ਛੱਬੀ ਗੁਰਦੁਆਰਿਆਂ ਦੇ ਵਿੱਚ ਜਾ ਕੇ ਤੇ ਗੁਰਦੁਆਰਿਆਂ 'ਚ ਸਹਾਇਤਾ ਦਿੱਤੀ। ਉੱਥੇ ਦੇ ਲੋਕਾਂ ਨੇ ਹੁੰਗਾਰਾ ਭਰਿਆ, ਉਹਨਾਂ ਨੇ ਇਹ ਮੰਗ ਕੀਤੀ ਕਿ ਇੱਥੇ ਗੁਰਮਤਿ ਸਮਾਗਮ ਵੀ ਰੱਖੇ ਜਾਣ। ਮੈਂਬਰ ਸਾਹਿਬ ਨੇ ਉੱਥੇ ਜਾ ਕੇ ਇਲਾਕੇ ਦੇ ਲੋਕਾਂ ਦਾ, ਗੁਰਦੁਆਰਾ ਦੇ ਪ੍ਰਬੰਧਕਾਂ ਦੇ ਨਾਲ ਤਾਲਮੇਲ ਕਰਕੇ ਤਕਰੀਬਨ ਛੱਬੀ ਪ੍ਰੋਗਰਾਮ ਉਲੀਕੇ। ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਨੂੰ ਸਹਿਯੋਗ ਵੀ ਦਿੱਤਾ ਗਿਆ, ਇਹਨਾਂ ਨੂੰ ਰਾਗੀ, ਢਾਡੀ, ਕਵੀਸ਼ਰ ਸਾਰਿਆਂ ਦੀ ਡਿਊਟੀਆਂ ਲਾਈਆਂ ਗਈਆਂ, ਪਰ ਐਨ ਇੱਕ ਦਿਨ ਪਹਿਲੇ ਉਹ ਸਾਰੀਆਂ ਡਿਊਟੀਆਂ ਕੈਂਸਲ ਕਰਤੀਆਂ ਗਈਆਂ। ਤੇ ਜਦੋਂ ਅਸੀਂ ਆਪਣੇ ਲੈਵਲ ਤੇ ਪੁੱਛਿਆ ਤੇ ਪ੍ਰਧਾਨ ਜੀ ਕਹਿੰਦੇ ਜੀ ਉਹਨਾਂ ਦੀਆਂ ਡਿਊਟੀਆਂ ਸ਼ਤਾਬਦੀ ਪ੍ਰੋਗਰਾਮਾਂ ਤੇ ਲੱਗੀਆਂ ਹਨ। ਇਹ ਵੀ ਤਾਂ ਸ਼ਤਾਬਦੀ ਪ੍ਰੋਗਰਾਮ ਸੀ।
ਇੱਕ ਮੈਂਬਰ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ। ਬੀਬੀ ਜੀ, ਪੰਜ ਤੇ ਗਿਆਰਾਂ ਦੇ ਇੱਕ ਇਜਲਾਸ ਦੀ ਗੱਲ ਹੋ ਰਹੀ ਹੈ, ਕੀ ਲੱਗਦਾ ਫੇਰ ਨਾ ਮਾਈਕ ਖੋਹੇ ਜਾਣ, ਕੀ ਆਵਾਜ਼ ਬੁਲੰਦ ਹੋਊਗੀ ਤੁਹਾਡੇ ਧੜੇ ਦੀ, ਕਿਉਂਕਿ ਤੁਹਾਡੇ ਨਾਲ ਵੀ ਬਹੁਤਾਤ ਐਸਜੀਪੀਸੀ ਮੈਂਬਰ?
ਦੇਖੋ, ਪੰਜ ਅਗਸਤ ਦਾ ਜਿਹੜਾ ਇਜਲਾਸ ਹੈ, ਉਹਦਾ ਮਕਸਦ ਹੀ ਜਿਹੜੇ ਤਖਤ ਸਾਹਿਬਾਨ ਦੇ ਜਥੇਦਾਰ ਔਰ ਉਹਨਾਂ ਦੀ ਜਿਹੜੀ ਕਾਰਜਸ਼ੈਲੀ ਹੈ, ਉਹਦੇ ਤੇ ਵਿਚਾਰ ਕਰਨਾ ਹੈ। ਅਸੀਂ ਜ਼ਰੂਰ ਉੱਥੇ ਆਪਣੀ ਰਾਏ ਦੇਵਾਂਗੇ, ਜ਼ਰੂਰ ਬੋਲਾਂਗੇ, ਤੇ ਪਰ ਸਾਨੂੰ ਇਹ ਵੀ ਪਤਾ ਕਿ ਜਿਸ ਤਰ੍ਹਾਂ ਇਹ ਉੱਥੇ ਹਾਊਸ ਵਿੱਚ ਬੋਲਣ ਨਹੀਂ ਦਿੰਦੇ ਹੁੰਦੇ, ਮਾਈਕ ਖੋਹ ਲੈਂਦੇ ਹੁੰਦੇ ਨੇ, ਤੇ ਇਸ ਵਾਰ ਤਾਂ ਮੇਰੇ ਮਾਈਕ ਖੋਹਣ ਵਾਲੇ ਨੂੰ ਪ੍ਰਧਾਨਗੀ ਵੀ ਦੇ ਦਿੱਤੀ ਉਹਨਾਂ ਨੇ ਤਰਨ ਤਾਰਨ ਦੀ, ਸੋ ਉਹਨਾਂ ਨੂੰ ਇਨਾਮ ਵੀ ਮਿਲ ਜਾਂਦੇ ਨੇ ਇਹਨਾਂ ਕੰਮਾਂ ਦੇ। ਪਰ ਅਸੀਂ ਆਪਣੀ ਪੰਥਕ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਾਂਗੇ, ਆਵਾਜ਼ ਜ਼ਰੂਰ ਬੁਲੰਦ ਕਰਾਂਗੇ।
ਪੰਜ ਮੈਂਬਰੀ ਕਮੇਟੀ ਜਿਹੜੀ ਕਿ ਇਸ ਟਾਈਮ ਦੇ ਉੱਤੇ ਆਪਣੀ ਕਾਰਵਾਈ ਕਰ ਰਹੀ ਆ, ਮੈਂਬਰ ਬਣਾ ਰਹੀ ਆ, ਕਿਵੇਂ ਵੇਖਦੇ ਹੋ? ਕੋਈ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹਾਂ ਪੱਖੀ ਹੁੰਗਾਰਾ ਅਕਾਲੀ ਦਲ ਦੇ ਵਿੱਚ ਆ ਸਕਦਾ, ਕੋਈ ਚੰਗਾ?
ਇਹਦੇ ਬਾਰੇ ਪੰਜ ਮੈਂਬਰੀ ਕਮੇਟੀ ਬਿਹਤਰ ਦੱਸ ਸਕਦੀ ਹੈ ਕਿ ਉਹਨਾਂ ਨੂੰ ਕਿਸ ਕਿਸਮ ਦਾ ਹੁੰਗਾਰਾ ਮਿਲ ਰਿਹਾ, ਕਿਉਂਕਿ ਇਹ ਕਾਰਜ ਸਾਰਾ ਉਹ ਕਰ ਰਹੇ ਨੇ, ਸੋ ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਨਾ।
ਤੁਹਾਨੂੰ ਬੀਬੀ ਅਮਰੀਕ ਸਿੰਘ ਜੀ ਮੈਂਬਰ ਸਾਹਿਬਾਨ ਆ, ਮੈਂਬਰ ਸਾਹਿਬਾਨ ਕੀ ਗੱਲਬਾਤ ਹੋਈ ਸੀ ਤੁਹਾਡੇ ਨਾਲ? ਬੀਬੀ ਨੇ ਦੱਸਿਆ ਕਿ ਤਕਰੀਬਨ ਪੱਚੀ ਪ੍ਰੋਗਰਾਮ ਤੁਸੀਂ ਉਲੀਕੇ ਸੀ, ਛੱਬੀ ਪ੍ਰੋਗਰਾਮ, ਤੇ ਛੱਬੀ ਦੇ ਛੱਬੀ ਕੈਂਸਲ ਹੋ ਚੁੱਕੇ।
ਵੇਖੋ ਜੀ, ਮੈਂ ਪਹਿਲਾਂ ਆਪਣੇ ਇਲਾਕੇ ਦੇ ਹਾਲਾਤ ਵੇਖ ਕੇ ਤੇ ਧਰਮ ਪ੍ਰਚਾਰ ਕਮੇਟੀ ਦੇ ਦਫ਼ਤਰ ਆਇਆ। ਮੈਂ ਕਿਹਾ ਵੀ ਮੇਰੇ ਹਲਕੇ ਵਿੱਚ ਨਾ ਕਾਫੀ ਗਿਣਤੀ ਆ ਰੰਗਰੇਟਾ ਬਰਾਦਰੀ ਦੀ, ਇੱਥੇ ਦੋ ਪ੍ਰਚਾਰਕਾਂ ਦੀ ਡਿਊਟੀ ਲਗਾਓ ਵੀ ਆਪਾਂ ਨਿਸ਼ਾਨਦੇਹੀ ਕਰੀਏ ਵੀ ਕਿਹੜੇ ਕਿਹੜੇ ਪਿੰਡ ਵਿੱਚ ਆ ਤੇ ਉਹਨਾਂ ਦੀਆਂ ਕੀ ਲੋੜਾਂ ਨੇ, ਉਹਨਾਂ ਨਾਲ ਸੰਪਰਕ ਕਰੀਏ। ਧਰਮ ਪ੍ਰਚਾਰ ਕਮੇਟੀ ਵੱਲੋਂ ਦੋ ਪ੍ਰਚਾਰਕਾਂ ਦੀਆਂ ਡਿਊਟੀਆਂ ਲਾਤੀਆਂ ਨੌ ਜੂਨ ਤੋਂ ਲੈ ਕੇ ਵੀਹ ਜੂਨ ਤੱਕ, ਪਰ ਇੰਨਿਆਂ ਦਿਨਾਂ ਵਿੱਚ ਉਹਨਾਂ ਪ੍ਰਚਾਰਕਾਂ ਚੋਂ ਕੋਈ ਨਾ ਹਲਕੇ 'ਚ ਗਿਆ, ਨਾ ਮੇਰੇ ਤੱਕ ਪਹੁੰਚਿਆ। ਨਹੀਂ, ਉਹ ਨਿਸ਼ਾਨਦੇਹੀ ਨਹੀਂ ਹੋਈ। ਮੈਂ ਦਫ਼ਤਰ ਆਇਆ, ਦਫ਼ਤਰ ਆਣ ਕੇ ਪੁੱਛਿਆ, ਮੈਂ ਕਿਹਾ ਬਈ ਤੁਹਾਡੇ ਪ੍ਰਚਾਰਕ ਆਏ ਨਹੀਂ। ਇਹੋ ਜੀ ਅਸੀਂ ਉਹਨਾਂ ਨੂੰ ਨੋਟਿਸ ਭੇਜ ਦਿੰਦੇ ਹਾਂ। ਮੈਂ ਖੁਦ ਫਿਰ ਜਾ ਕੇ ਆਪਣੇ ਹਲਕੇ ਦੇ ਪਿੰਡਾਂ 'ਚ ਗਿਆ ਤੇ ਮੈਂ ਛੱਬੀ ਗੁਰਦੁਆਰਾ ਸਾਹਿਬ ਨੇ ਜਿਹੜੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਸ਼ਹੀਦ ਬਾਬਾ ਸੰਗਤ ਸਿੰਘ ਦੇ ਨਾਂ ਤੇ ਨੇ, ਉਹਨਾਂ ਦੇ ਪ੍ਰਬੰਧਕਾਂ ਨੂੰ ਮਿਲਿਆ, ਉਹਨਾਂ ਦੇ ਗ੍ਰੰਥੀ ਸਿੰਘਾਂ ਨੂੰ ਮਿਲਿਆ। ਉਹਨਾਂ ਨੇ ਦੱਸਿਆ ਜੀ ਸਾਡੀ ਤੇ ਬਾਤ ਕੋਈ ਨਹੀਂ ਪੁੱਛਦਾ, ਨਾ ਸਾਡੇ ਕੋਲ ਕੋਈ ਬਰਤਨ ਨੇ, ਨਾ ਸਾਡੇ ਕੋਲ ਦਰੀਆਂ ਨੇ। ਮੈਂ ਆਪਣੇ ਜਿਹੜਾ ਮੇਰਾ ਕੋਟਾ ਸੀ ਨਾ, ਉਹਦੇ ਵਿੱਚੋਂ ਮੈਂ ਛੱਬੀਆਂ ਪਿੰਡ ਗੁਰਦੁਆਰਾ ਸਾਹਿਬ ਨੂੰ ਦਸ ਦਸ ਹਜ਼ਾਰ ਦੀ ਸਹਾਇਤਾ ਦੇ ਦਿੱਤੀ ਤੇ ਉਹਦਾ ਜਿਹੜਾ ਸਮਾਨ ਲੋੜੀਂਦਾ ਸੀ ਉਹਨਾਂ ਨੂੰ ਖਰੀਦ ਕਰਕੇ ਦੇ ਦਿੱਤਾ। ਫਿਰ ਮੈਂ ਧਰਮ ਪ੍ਰਚਾਰ ਕਮੇਟੀ ਵਾਲਿਆਂ ਨੇ ਕਿਹਾ ਵੀ ਉਹ ਆ ਉਹਨਾਂ ਦੀ ਮੰਗ ਹੈ, ਇੱਕ ਮੰਗ ਆਈ ਲਿਖਤੀ ਤੌਰ ਤੇ ਉਹਨਾਂ ਪਤਵੰਤੇ ਸੱਜਣਾ ਦੀ, ਮੇਰੇ ਹਲਕੇ ਦੇ ਜਿਹੜੇ ਸੀ ਇਸ ਬਰਾਦਰੀ ਦੇ, ਤੇ ਸਾਡੇ ਇੱਥੇ ਧਾਰਮਿਕ ਸਮਾਗਮ ਰੱਖੋ।
ਦਫ਼ਤਰ ਨੇ ਡਿਊਟੀ ਲਾਤੀ ਰਾਗੀ ਸਿੰਘਾਂ ਦੀ, ਗ੍ਰੰਥੀ ਸਿੰਘ ਦੀ, ਪ੍ਰਚਾਰਕਾਂ ਦੀ, ਕਵੀਸ਼ਰਾਂ ਦੀ। ਵੀਹ ਜੁਲਾਈ ਤੋਂ ਲੈ ਕੇ ਤੇ ਪੱਚੀ ਅਗਸਤ ਤੱਕ ਛੱਬੀ ਪ੍ਰੋਗਰਾਮ ਲੀਕ ਤੇ। ਤੇ ਇੱਕ ਦਿਨ ਪਹਿਲਾਂ ਜਦੋਂ ਪਿੰਡਾਂ 'ਚ ਪ੍ਰੋਗਰਾਮ ਦੇ ਦਿੱਤੇ ਸੀ ਤੇ ਮੈਨੂੰ ਸੂਚਨਾ ਮਿਲੀ ਕਿ ਉਹ ਪ੍ਰੋਗਰਾਮ ਸਾਰੇ ਕੈਂਸਲ ਕਰ ਦਿੱਤੇ ਗਏ ਆ।
ਕਾਰਨ ਕੀ ਪਤਾ ਲੱਗਾ ਕੈਂਸਲ ਹੋਣ ਦਾ?
ਪੁੱਛਿਆ ਮੈਂ ਆਣ ਕੇ, ਮੈਂ ਕਿਹਾ ਦੱਸੋ ਜੀ ਕਿਉਂ ਕੈਂਸਲ ਹੋਇਆ ਜੀ? ਇਹ ਇਹਦੇ ਬਾਰੇ ਪ੍ਰਧਾਨ ਜੀ ਦੱਸਣਗੇ। ਮੈਂ ਹਾਂ ਪ੍ਰਧਾਨ ਜੀ ਨੂੰ ਪੁੱਛਿਆ, ਪ੍ਰਧਾਨ ਜੀ ਕਹਿਣ ਲੱਗੇ ਜੀ ਉਹ ਵੇਖੋ ਜੀ ਸ਼ਤਾਬਦੀ ਆ ਤੇ ਸ਼ਤਾਬਦੀ ਤੇ ਲੋੜ ਸੀ ਤੇ ਇਸ ਕਰਕੇ ਅਸੀਂ ਡਿਊਟੀ ਲਾ ਨਹੀਂ ਸਕਦੇ।
ਤੁਸੀਂ ਕਿਹੜੇ ਸਮਾਗਮ ਕਰਾ ਸੀ? ਸ਼ਤਾਬਦੀ ਨਾਲ ਸੰਬੰਧਿਤ ਸੀ ਕਿ ਜਾਂ ਬੀਬੀ ਨੇ ਦੱਸਿਆ ਜਾਂ ਹੋਰ ਕੋਈ ਸੀ ਸਮਾਗਮ?
ਤੇਗ ਬਹਾਦਰ ਸਾਹਿਬ ਤੇ ਹੋਰ ਗੱਲ ਤੇ ਸੀ ਵੀ ਰੰਗਰੇਟਾ ਬਰਾਦਰੀ ਨਾਲ।
ਪਰ ਗੱਲ ਤੇ ਬਾਣੀ ਦੀ ਹੈ ਨਾ, ਬਾਣੀ ਦਾ ਪ੍ਰਵਾਹ ਤੇ ਕਿਸੇ ਤਰ੍ਹਾਂ ਵੀ ਚੱਲ ਸਕਦਾ। ਜ਼ਰੂਰੀ ਵੀ ਨਹੀਂ ਕਿ ਚਲੋ ਸ਼ਤਾਬਦੀ ਨਾਮ ਹੀ ਹੁੰਦੀ, ਪਰ ਬਾਣੀ ਦਾ ਪ੍ਰਵਾਹ ਹੋਵੇ ਜਾਂ ਪ੍ਰਚਾਰ ਤੇ ਕਿਸੇ ਵੀ ਢੰਗ ਨਾਲ ਕੀਤਾ ਜਾ ਸਕਦਾ।
ਬਿਲਕੁਲ ਬਿਲਕੁਲ। ਤੇ ਉਹ ਜਿਹੜੀ ਡਿਊਟੀ ਲੱਗੀ ਸੀ ਉਹ ਰੱਦ ਕਰਤੀ। ਪ੍ਰਧਾਨ ਜੀ ਕਹਿੰਦੇ ਜੀ ਇਹਦੇ ਸਾਡੇ ਕੋਲ ਨਾ ਬਾਅਦ 'ਚ ਸੋਚਾਂਗੇ। ਵੀਹ ਤਰੀਕ ਨੂੰ ਸਾਡਾ ਸਮਾਗਮ ਸੀ ਪਹਿਲਾ ਪਿੰਡ ਪਰੋਵਾਲ 'ਚ। ਗੁਰਦਾਸਪੁਰ ਜ਼ਿਲ੍ਹੇ ਦੇ ਵੀਹ ਪ੍ਰਚਾਰਕ ਨੇ ਜਿਹੜੇ ਜ਼ਿਲ੍ਹੇ ਵਿੱਚ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਆ, ਵੀਹ ਪ੍ਰਚਾਰਕ
ਤੁਹਾਡੇ ਨਾਲ ਲੱਗੀ ਸੀ ਡਿਊਟੀ
ਜ਼ਿਲ੍ਹੇ 'ਚ, ਜਿਨ੍ਹਾਂ ਦੀ ਜ਼ਿਲ੍ਹੇ 'ਚ, ਜ਼ਿਲ੍ਹਾ ਗੁਰਦਾਸਪੁਰ 'ਚ ਦਸ ਉੱਥੇ ਕਵੀਸ਼ਰੀ ਜਥੇ ਦੀ ਡਿਊਟੀ ਆ ਤੇ ਪੰਜ ਢਾਡੀ ਜਥੇ ਜਿਹਨਾਂ ਦੀ ਡਿਊਟੀ ਆ। ਵੀਹ ਤਰੀਕ ਨੂੰ ਇਹਨਾਂ ਸਾਰਿਆਂ ਦੀ ਡਿਊਟੀ ਗੁਰਦਾਸ ਨੰਗਲ ਲਾਤੀ ਸਾਰਿਆਂ ਦੀ ਟੈਲੀਫੋਨ ਤੇ। ਉੱਥੇ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਬਣਿਆ ਸੀ ਉਹਦੀ ਖੁਸ਼ੀ ਮਨਾਉਣ ਲਈ ਵੀ ਤੁਸੀਂ ਪਿੰਡਾਂ ਵਿੱਚ ਜਾ ਕੇ ਤੇ ਲੋਕਾਂ ਨੂੰ ਇਕੱਠੇ ਕਰਕੇ ਤੇ ਉੱਥੇ ਲਿਆਓ।
ਪ੍ਰਧਾਨ ਤੇ ਸ਼ਾਇਦ ਗੁਰਦਾਸਪੁਰ ਤੋਂ ਸੁੱਚਾ ਸਿੰਘ ਲੰਗਾਹ ਜੀ ਦੀ ਗੱਲ।
ਹਾਂਜੀ ਹਾਂਜੀ, ਉਹਦੇ ਵਾਸਤੇ ਡਿਊਟੀ ਵੀਹ ਪ੍ਰਚਾਰਕ, ਦਸ ਕਵੀਸ਼ਰੀ ਜਥੇ ਤੇ ਪੰਜ ਢਾਡੀ ਜਥੇ ਜ਼ਿਲ੍ਹੇ 'ਚ ਤੁਸੀਂ ਸਾਰੇ ਲੋਕਾਂ ਨੂੰ ਲਿਆਓ ਉੱਥੇ, ਅਸੀਂ ਉਹ ਖੁਸ਼ੀ ਮਨਾਉਣੀ ਆ ਵੀ ਉਹਨਾਂ ਨੂੰ ਪ੍ਰਧਾਨ ਬਣਾਇਆ। ਇਹ ਤੋਂ ਅੱਗੇ ਉਹਨਾਂ ਪ੍ਰਚਾਰਕਾਂ ਦੀ ਡਿਊਟੀ ਗੁਰਦੁਆਰਾ ਸਾਹਿਬ 'ਚ ਨਹੀਂ ਲੱਗੀ, ਹੁਣ ਉਹਨਾਂ ਦੀ ਡਿਊਟੀ ਲੱਗੀ ਆ ਵਿਧਾਨ ਸਭਾ ਹਲਕਿਆਂ 'ਚ ਕਿ ਹਰ ਵਿਧਾਨ ਸਭਾ ਹਲਕੇ ਦਾ ਪ੍ਰੋਗਰਾਮ ਜਿਹੜਾ ਉਹ ਐਤਵਾਰ ਨੂੰ ਹੋਇਆ ਕਰੇਗਾ ਤੇ ਤੁਸੀਂ ਲੋਕਾਂ ਨੂੰ ਇਕੱਠਿਆਂ ਕਰਨਾ ਹੈ ਤੇ ਉਹ ਜਿਹੜੇ ਸਿਆਸੀ ਪ੍ਰੋਗਰਾਮ ਨੇ ਉਹ ਹੋਣੇ ਗੁਰੂ ਘਰ 'ਚ ਨੇ, ਖਰਚੇ ਗੁਰੂ ਘਰ ਦੇ ਹੋਣੇ ਨੇ।
ਅਕਾਲੀ ਦਲ ਵੱਲੋਂ ਕੀਤੇ ਜਾ ਰਹੇ ਕਹਿ ਸਕਦੇ ਆ?
ਅਕਾਲੀ ਦਲ ਵੱਲੋਂ ਆਪਣੀ ਪਾਰਟੀ ਦੀ ਸੁਰਜੀਤੀ ਲਈ, ਧਰਮ ਪ੍ਰਚਾਰ ਲਈ ਨਹੀਂ, ਸਿਆਸੀ ਤੌਰ ਤੇ ਸਿਆਸੀ ਪ੍ਰੋਗਰਾਮ ਨੇ ਸਾਰੇ। ਹੁਣ ਕੀ ਇਹ ਧਰਮ ਪ੍ਰਚਾਰ ਕਮੇਟੀ ਆ ਕਿ ਜਾਂ ਇਹ ਬਾਦਲ ਦਲ ਪ੍ਰਚਾਰ ਕਮੇਟੀ ਬਣ ਗਈ? ਪ੍ਰਚਾਰਕ ਧਰਮ ਪ੍ਰਚਾਰ ਕਮੇਟੀ ਦੇ, ਸਰਮਾਇਆ ਸਾਰਾ ਧਰਮ ਪ੍ਰਚਾਰ ਕਮੇਟੀ ਦਾ ਲੱਗ ਰਿਹਾ ਤੇ ਪ੍ਰਚਾਰ ਉੱਥੇ ਬਾਦਲ ਦਲ ਦਾ ਹੋ ਰਿਹਾ।
ਆਹ ਇਹ ਸਮੱਸਿਆ।
ਹੁਣ ਤੁਸੀਂ ਉਸ ਸਮੱਸਿਆ ਦਾ ਹੱਲ ਕੀ ਕੱਢ ਰਹੇ ਹੋ? ਤੁਸੀਂ ਮਿਲੇ ਫਿਰ ਪ੍ਰਧਾਨ ਸਾਹਿਬ ਨੂੰ? ਅੱਜ ਸ਼ਾਇਦ ਪ੍ਰਧਾਨ ਜੀ ਬੈਠੇ ਹੋਏ ਉਧਰਲੇ ਪਾਸੇ।
ਪ੍ਰਧਾਨ ਜੀ ਨੇ ਜਦੋਂ ਜਵਾਬ ਹੀ ਦੇ ਦਿੱਤਾ ਵੀ ਸਾਡੇ ਕੋਲ, ਆਪਾਂ ਤੇ ਹੁਣ ਸੰਗਤ ਜਾਵਾਂਗੇ, ਸੰਗਤ 'ਚ ਅਸੀਂ ਕੋਈ ਬਦਲਵਾਂ ਪ੍ਰਬੰਧ ਕਰਾਂਗੇ ਹੋਰ।
ਇਹ ਵੀ ਜੀ ਬਦਲਵਾਂ ਪ੍ਰਬੰਧ ਕੀ ਹੋ ਸਕਦਾ ਹੈ? ਫਿਰ ਢਾਡੀ ਜਥੇ ਜਿਹੜੇ ਹੈਗੇ ਜਾਂ ਕਵੀਸ਼ਰੀ, ਉਹ ਤਾਂ ਫਿਰ ਪੇਡ ਲਿਆਉਣੇ ਪੈਣਗੇ ਨਾ। ਜੇ ਆਪਾਂ ਐਸਜੀਪੀਸੀ ਤੋਂ ਬਾਹਰ ਜਾਂਦੇ ਆ ਤਾਂ ਸਾਨੂੰ ਬਹੁਤਾਤ ਵਿੱਚ ਖਰਚਾ ਕਰਨਾ।
ਦੇਖੋ, ਇਹ ਕੰਮ ਤਾਂ ਹੈਗਾ ਪੰਥਕ ਸੰਸਥਾਵਾਂ ਸ਼੍ਰੋਮਣੀ ਕਮੇਟੀ ਦਾ, ਤੇ ਜੇ ਇਹ ਸ਼੍ਰੋਮਣੀ ਕਮੇਟੀ ਇਸ ਤੋਂ ਇਨਕਾਰੀ ਹੁੰਦੀ ਹੈ, ਨਹੀਂ ਕਰਦੀ, ਤੇ ਫਿਰ ਅਸੀਂ ਕੋਈ ਲੱਭਾਂਗੇ ਤਾਂ ਸਹੀ, ਕਿਸੇ ਹੋਰ ਪੰਥਕ ਕਮੇਟੀ ਦੇ ਵੱਲ ਵੀ ਅਸੀਂ ਮੂੰਹ ਕਰ ਸਕਦੇ ਹਾਂ, ਉਹਨਾਂ ਦੀ ਵੀ ਸਹਾਇਤਾ ਲੈ ਸਕਦੇ ਹਾਂ। ਇਹ ਕੰਮ ਤਾਂ ਕੌਮ ਦਾ ਹੈਗਾ, ਕਿਦਾ ਨਿੱਜੀ ਤਾਂ ਹੈ ਨਹੀਂ।
ਪਰ ਇੱਕ ਪਾਸੇ ਤੇ ਧਰਮ ਪ੍ਰਚਾਰ ਦੀ ਗੱਲ ਹੁੰਦੀ ਹੈ, ਇੱਕ ਪਾਸੇ ਹੁਣੇ ਆਪਾਂ ਜਿਹੜੀ ਗੱਲ ਕੀਤੀ ਸੀ ਕਿ ਸਾਡੇ ਲੋਕ ਬਹੁਤਾਤ ਦੇ ਵਿੱਚ ਜਿਹੜਾ ਧਰਮ ਪਰਿਵਰਤਨ ਕਰ ਰਹੇ ਆ, ਇਹੋ ਤੇ ਧਰਮ ਪ੍ਰਚਾਰ ਆ ਕਿ ਆਪਾਂ ਪਿੰਡਾਂ 'ਚ ਜਾਈਏ, ਪਿੰਡਾਂ ਦੇ ਛੋਟੇ ਛੋਟੇ ਗੁਰਦੁਆਰਾ ਸਾਹਿਬਾਂ 'ਚ ਜਾਈਏ, ਉੱਥੇ ਜਾ ਕੇ ਦੱਸਿਆ ਜਾਵੇ, ਉਹਨਾਂ ਦੀ ਸਮੱਸਿਆ ਦਾ ਹੱਲ ਕੱਢਿਆ ਜਾਵੇ।
ਦੇਖੋ, ਇਹੀ ਤਾਂ ਅਫਸੋਸ ਦੀ ਗੱਲ ਹੈ ਕਿ ਪਹਿਲਾਂ ਤਾਂ ਇਹ ਕੰਮ ਜਿਹੜਾ ਹੈਗਾ ਇਹ ਧਰਮ ਪ੍ਰਚਾਰ ਕਮੇਟੀ ਦਾ, ਸ਼੍ਰੋਮਣੀ ਕਮੇਟੀ ਦਾ ਹੈਗਾ, ਤੇ ਜੇ ਮੈਂਬਰ ਕੋਈ ਉਦਮ ਕਰਦਾ ਤੇ ਉਹਨੂੰ ਸਹਿਯੋਗ ਨਾ ਦੇਣਾ, ਇਹ ਤਾਂ ਬੜਾ ਨਾਪੱਖੀ ਕਾਰਜ ਹੈ ਨਾ। ਇਹਦਾ ਮਤਲਬ ਕਿ ਧਰਮ ਦੇ ਨਾਂ ਦੇ ਉੱਪਰ ਵੀ ਜਿਹੜਾ ਸਿਆਸਤ ਕਰ ਰਹੇ ਨੇ, ਇਹ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਹੈ, ਇਹ ਮੀਰੀ ਪੀਰੀ ਦੇ ਸਿਧਾਂਤ ਨੂੰ ਰੋਲਣ ਤੇ ਆ ਗਏ ਨੇ ਹੁਣ।
ਅਮਰੀਕ ਸਿੰਘ ਜੀ, ਅਗਲੀ ਅਗਲਾ ਪ੍ਰੋਗਰਾਮ ਕੀ ਲਿਖਿਆ ਫਿਰ ਹੁਣ ਤੁਸੀਂ ਕਿਸ ਤਰ੍ਹਾਂ ਕਰੋਗੇ ਪ੍ਰਚਾਰ ਪਿੰਡਾਂ ਜਾ ਕੇ?
ਉਹਦੇ ਲਈ ਸੋਚ ਵਿਚਾਰ ਰਹੇ ਹਾਂ, ਸਾਥੀਆਂ ਨਾਲ ਸਲਾਹ ਕਰਾਂਗੇ, ਸਾਰਿਆਂ ਨਾਲ ਸਲਾਹ ਕਰਾਂਗੇ, ਜ਼ਰੂਰ ਕਰਾਂਗੇ। ਜਦੋਂ ਮੈਂ ਉਹਨਾਂ ਮਿਲਿਆ ਤਾਂ ਉਹਨਾਂ ਕਿਹਾ ਜੀ ਸਾਡੇ ਬੱਚੇ ਤੇ ਇਸ ਗੱਲ ਨੂੰ ਭੁੱਲ ਗਏ ਨੇ ਵੀ ਰੰਗਰੇਟੇ ਗੁਰੂ ਕੇ ਬੇਟੇ ਨੇ। ਸਾਡੇ ਬੱਚਿਆਂ ਨੂੰ ਜਾਣਕਾਰੀ ਦਿਓ ਸਾਡੇ ਇਤਿਹਾਸ ਦੀ ਕਿ ਗੁਰੂ ਸਾਹਿਬ ਨੇ ਜਦੋਂ ਚਮਕੌਰ ਦੀ ਜੰਗ ਵਿੱਚ ਜਿਹੜੀ ਕਲਗੀ ਸੀ ਉਹ ਇੱਕ ਰੰਗਰੇਟੇ ਬਾਬਾ ਸੰਗਤ ਸਿੰਘ ਦੇ ਸਿਰ ਤੇ ਸਜਾਈ ਸੀ। ਜਦੋਂ ਕਲਗੀਧਰ ਪਾਤਸ਼ਾਹ ਨੇ ਦਮਦਮਾ ਸਾਹਿਬ ਨਿਸ਼ਾਨਾ ਲਾਉਣ ਦੀ ਗੱਲ ਹੋਈ ਸੀ ਤੇ ਡੱਲਾ ਤੇ ਡੱਲੇ ਦੇ ਸਾਥੀ ਜਵਾਬ ਦੇ ਗਏ ਸੀ, ਤੇ ਉੱਥੋਂ ਧੀਰ ਸਿੰਘ ਤੇ ਬਾਬਾ ਵੀਰ ਸਿੰਘ ਜਿਹੜੇ ਦੋ ਸੀ ਰੰਗਰੇਟੇ ਬਰਾਦਰੀ ਸੀ ਜਿਹੜੇ ਆਏ ਸੀ। ਇਹ ਇਤਿਹਾਸ ਹੈ ਜਿਹੜਾ ਅਸੀਂ ਉਹਨਾਂ ਨੂੰ ਸੁਣਾਉਣਾ ਤਾਂ ਸਮਝਣਗੇ ਵੀ ਸਾਡਾ ਐਡਾ ਮਹਾਨ ਇਤਿਹਾਸ ਆ ਤੇ ਅਸੀਂ ਕਿਉਂ ਗੁਰੂ ਘਰ ਤੋਂ ਗੁਰੂ ਜਾ ਰਹੇ ਹਾਂ, ਦੂਰ ਜਾ ਰਹੇ ਹਾਂ। ਪਰ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਹੀਂ, ਇਹ ਤੇ ਅਕਾਲੀ ਦਲ ਦੇ ਪ੍ਰਧਾਨ ਦੀ ਰਖੇਲ ਬਣ ਕੇ ਰਹਿ ਗਏ, ਜੋ ਉੱਥੋਂ ਹੁਕਮ ਹੁੰਦਾ ਉਹ ਕਰਦੇ ਨੇ।
ਇਸ ਟਾਈਮ ਦਰਬਾਰ ਸਾਹਿਬ ਦੇ ਬਾਹਰ ਆ ਅਸੀਂ, ਜਿੱਥੇ ਕਿ ਸੀਐਮ ਭਗਵੰਤ ਸਿੰਘ ਮਾਨ ਵੀ ਪਹੁੰਚ ਰਹੇ ਆ। ਬੀਬੀ Kiranjit Kaur ਨੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਥੋੜੀ ਦੇਰ ਪਹਿਲਾਂ ਤੇ ਉਹਦੇ ਵਿੱਚ ਇੱਕ ਵੱਡਾ ਮੁੱਦਾ ਰੱਖਿਆ ਤੇ ਸਰਦਾਰ ਅਮਰੀਕ ਸਿੰਘ ਜਿਨ੍ਹਾਂ ਨੇ ਗੱਲ ਕੀਤੀ ਕਿ ਧਰਮ ਪ੍ਰਚਾਰ ਦੀ ਗੱਲ ਜ਼ਰੂਰ ਐਸਜੀਪੀਸੀ ਕਰਦੀ ਆ, ਪਰ ਸਾਨੂੰ ਸਹਿਯੋਗ ਨਾ ਦੇਣਾ ਕਿਤੇ ਨਾ ਕਿਤੇ ਕਿੰਤੂ ਪਰੰਤੂ ਕੀਤੀ ਉਹਨਾਂ ਨੇ। ਸਹਿਯੋਗ ਨਹੀਂ ਮਿਲ ਰਿਹਾ। ਤਕਰੀਬਨ ਛੱਬੀ ਪ੍ਰੋਗਰਾਮ ਉਲੀਕੇ ਗਏ ਸੀ ਕਹਿੰਦੇ, ਪਰ ਛੱਬੀ ਪ੍ਰੋਗਰਾਮਾਂ ਦੇ ਵਿੱਚੋਂ ਸਾਰੇ ਹੀ ਜਿਹੜੇ ਜਥੇ ਸੀ ਉਹਨਾਂ ਨੂੰ ਕੱਟ ਕੇ ਉਹਨਾਂ ਦੀਆਂ ਡਿਊਟੀਆਂ ਇੱਕ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਗੁਰਦਾਸਪੁਰ ਤੋਂ ਬਣੇ ਆ, ਉਹਨਾਂ ਦਾ ਪ੍ਰਚਾਰ ਕਰਨ ਵਾਸਤੇ ਜਾਂ ਜਿੱਥੇ ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਉੱਥੇ ਕਰ ਦਿੱਤਾ ਗਿਆ। ਉਹ ਕਹਿੰਦੇ ਕਿ ਛੱਬੀ ਪ੍ਰੋਗਰਾਮ ਸੀ, ਛੱਬੀ ਪ੍ਰੋਗਰਾਮ ਕੈਂਸਲ ਕੀਤੇ ਆ। ਹਾਂ, ਪ੍ਰੋਗਰਾਮ ਤੇ ਅਸੀਂ ਕਰਾਂਗੇ ਕਿਉਂਕਿ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਆ, ਜਿਹੜੇ ਰੰਗਰੇਟੇ ਬਰਾਦਰੀ ਨਾਲ ਸੰਬੰਧਿਤ ਗੁਰਦੁਆਰਾ ਸਾਹਿਬਾਨ ਆ, ਉਹਨਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਪ੍ਰੋਗਰਾਮ ਕਰਨੇ ਸੀ। ਅੱਜ ਉੱਥੋਂ ਛੱਬੀ ਪ੍ਰੋਗਰਾਮਾਂ ਦੇ ਕੱਟ ਦਿੱਤੇ ਗਏ ਆ। ਛੱਬੀ ਪ੍ਰੋਗਰਾਮਾਂ ਦੇ ਉੱਤੇ ਐਸਜੀਪੀਸੀ ਵੱਲੋਂ ਕੋਈ ਬਦਲਵਾਂ ਪ੍ਰਬੰਧ ਨਾ ਕਰਕੇ ਜਿਹੜੇ ਜਥੇ ਸੀ ਜਥੇ ਨੂੰ ਨਹੀਂ ਭੇਜਿਆ ਜਾ ਰਿਹਾ, ਜਿੱਥੇ ਉਹਦੇ ਕਿੰਤੂ ਪਰੰਤੂ ਵੀ ਕੀਤੀ ਜਾ ਰਹੀ ਹੈ। ਨਾਲ ਹੀ ਸ਼ੁਭਮ ਦੁਬੇ ਤੇ ਈਮੇਲ ਦੇ ਉੱਤੇ ਬੀਬੀ Kiranjot Kaur ਨੇ ਕਿਹਾ ਕਿ ਕਿਤੇ ਜਿਹੜੀਆਂ ਈਮੇਲ ਆ ਰਹੀਆਂ, ਜਿਹੜਾ ਤੰਤਰ ਅੱਜ ਚਾਰ ਚੁਫੇਰੇ ਤੁਸੀਂ ਵੇਖ ਸਕਦੇ ਹੋ, ਜੇ ਇੱਕ ਸੀਐਮ ਸਾਹਿਬ ਇੱਥੇ ਆਉਣ ਤੇ ਸਾਰਾ ਤੰਤਰ ਇੱਥੇ ਆ ਜਾਂਦਾ, ਤੇ ਸ਼ੁਭਮ ਦੁਬੇ ਦੀ ਮੇਲ ਦਾ ਸਹੀ ਤੇ ਸਪਸ਼ਟੀਕਰਨ ਜਵਾਬ ਕਿਉਂ ਨਹੀਂ ਮਿਲਿਆ? ਕੌਣ ਸੀ ਉਸ ਪਿੱਛੇ ਤਾਕਤ? ਅਜੇ ਤੱਕ ਕਿਉਂ ਨਹੀਂ ਆਇਆ? ਅਜੇ ਤੱਕ ਉਹਦੀ ਤਸਵੀਰ ਸਾਹਮਣੇ ਕਿਉਂ ਨਹੀਂ ਆਈ? ਹਾਂ, ਉਹਨਾਂ ਨੇ ਕਿਹਾ ਕਿ ਜਨਰਲ ਇਜਲਾਸ ਵੀ ਹੋਣ ਵਾਲਾ ਵਾ, ਆਵਾਜ਼ ਅਸੀਂ ਵੀ ਚੁੱਕਾਂਗੇ, ਪਰ ਸਾਡੇ ਮਾਈਕ ਖੋਹ ਲਏ ਜਾਂਦੇ ਆ। ਬੀਬੀ Kiranjot Kaur ਨੇ ਕਿਹਾ ਕਿ ਪਿਛਲੇ ਪ੍ਰੋਗਰਾਮਾਂ ਦੇ ਵਿੱਚ, ਇਜਲਾਸਾਂ ਦੇ ਵਿੱਚ ਸਾਡੇ ਮਾਈਕ ਖੋਹ ਲਏ ਗਏ ਸੀ, ਆਵਾਜ਼ ਨਹੀਂ ਚੱਕਣ ਦਿੱਤੀ ਜਾਂਦੀ, ਪਰ ਪੰਜ ਤਰੀਕ ਨੂੰ ਫਿਰ ਜਨਰਲ ਇਜਲਾਸ ਆ, ਅਸੀਂ ਆਪਣੀ ਗੱਲ ਜ਼ਰੂਰ ਰੱਖਾਂਗੇ। ਉੱਥੇ ਹੀ ਇਹ ਪ੍ਰੋਗਰਾਮਾਂ ਬਾਰੇ ਵੀ ਗੱਲ ਹੋਊਗੀ, ਉੱਥੇ ਤੰਤਰ ਦੀ ਵੀ ਗੱਲ ਹੋਊਗੀ। ਤੇ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਦੇ ਵਰਤਾਨ ਦੀ ਗੱਲ ਕੀਤੀ, ਉੱਨੀ ਸੌ ਚੁਰਾਸੀ ਤੋਂ ਪਹਿਲਾਂ ਇਹੋ ਜਿਹਾ ਮਾਹੌਲ ਨਹੀਂ ਸੀ ਹੁੰਦਾ। ਉਹ ਕਹਿੰਦੇ ਕਿ ਨਾ ਤੇ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਸਿਵਲ ਕੱਪੜਿਆਂ ਦੇ ਵਿੱਚ ਪ੍ਰਸ਼ਾਸਨ ਜਾ ਸਕਦਾ ਸੀ ਜਦੋਂ ਗੁਰਚਰਨ ਸਿੰਘ ਟੌਹੜਾ ਦਾ ਵੇਲਾ ਸੀ। ਉਹ ਕਹਿੰਦੇ ਕਿ ਬਹੁਤਾਤ ਜੇ ਪ੍ਰਸ਼ਾਸਨ ਸੀ ਉਹ ਬਾਹਰ ਤੇ ਚਾਹ ਰਹਿ ਸਕਦਾ ਸੀ ਪਰ ਅੰਦਰ ਨਹੀਂ। ਅੱਜ ਕੁਛ ਨਾ ਕੁਛ ਬਦਲ ਚੁੱਕਾ ਮਾਹੌਲ, ਅੱਜ ਅੰਦਰ ਵੀ ਪ੍ਰਸ਼ਾਸਨ ਤੇ ਬਾਹਰ ਵੀ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜੇ ਚਾਰ ਚੁਫੇਰੇ ਦਿਖਾਈ ਦੇ ਰਿਹਾ। ਇਹਦੇ ਉੱਤੇ ਵੀ ਕਿੰਤੂ ਕੀਤੀ ਆ। ਥੋੜੀ ਦੇਰ ਤੱਕ ਸੀਐਮ ਭਗਵੰਤ ਸਿੰਘ ਮਾਨ ਵੀ ਪਹੁੰਚ ਰਹੇ ਹੋਣਗੇ ਕਿ ਇੱਕ ਵਰਤਾਨ ਦਿਖਾਲ ਦਿਓ, ਇਹ ਵਰਤਾਨ ਦਾ ਸਾਰਾ ਜਿਹੜਾ ਰਚਿਆ ਜਾਂਦਾ। ਪਰ ਖਤਰਾ ਕਾਹਦਾ ਜੇ ਆਪਾਂ ਸੀਐਮ ਸਾਹਿਬ ਦੀ ਗੱਲ ਕਰਦੇ ਹਾਂ, ਪੰਜਾਬ ਦੀ ਧਰਤੀ ਦੇ ਉੱਤੋਂ ਖਤਰਾ ਕਾਹਦਾ? ਜੇ ਆਪਾਂ ਪਹਿਲੋਂ ਦੀ ਗੱਲ ਕਰੀਏ, ਇਹੋ ਹੀ ਆਮ ਆਦਮੀ ਪਾਰਟੀ ਸੀ ਜਿਹੜੀ ਕਹਿੰਦੀ ਸੀ ਕਿ ਅਸੀਂ ਤੇ ਕਿਸੇ ਨੂੰ ਨਾਲ ਡਿਊਟੀਆਂ ਤੇ ਵੀ ਲੈਣ ਵਾਸਤੇ ਲੋੜ ਨਹੀਂ ਪਊਗੀ ਕਿ ਆਮ ਲੋਕਾਂ ਦੇ ਵਿੱਚ ਵਿਚਰਾਂਗੇ, ਪਰ ਅੱਜ ਦੋ ਸੌ, ਚਾਰ ਸੌ, ਪੰਜ ਸੌ ਨਹੀਂ, ਅੱਠ ਸੌ ਤੋਂ ਹਜ਼ਾਰ ਦਾ ਕਾਫਲਾ ਜਿਹੜਾ ਨਾਲ ਚੱਲਦਾ ਵਾ। ਕਾਰਨ ਕੀ ਸੀ? ਕਿਤੇ ਨਾ ਕਿਤੇ ਗਲਤੀਆਂ ਕਿੱਥੇ ਹੋਈਆਂ? ਕੀ ਅਸੀਂ ਉਹਨਾਂ ਲੋਕਾਂ ਤੱਕ ਨਹੀਂ ਚੰਗੀ ਤਰ੍ਹਾਂ ਵਿਚਰ ਸਕੇ? ਬੀਬੀ ਕਿਰਨਜੀਤ ਸਿੰਘ ਕੌਰ ਨੇ ਇਹ ਵੀ ਸਵਾਲ ਚੁੱਕੇ ਆ। ਵੇਖਦੇ ਹਾਂ ਜਨਰਲ ਇਜਲਾਸ ਵੀ ਹੋਣ ਵਾਲਾ, ਉਹ ਜਨਰਲ ਇਜਲਾਸ ਦੇ ਵਿੱਚ ਕੀ ਆਵਾਜ਼ ਚੁੱਕੀ ਜਾਂਦੀ ਆ, ਹਰਜਿੰਦਰ ਸਿੰਘ ਧਾਮੀ ਜੀ ਕੀ ਸਟੈਂਡ ਲੈਂਦੇ ਆ, ਅਮਰੀਕ ਸਿੰਘ ਜੀ ਸ਼ਾਹਪੁਰ ਜਿਹੜੇ ਕਿ ਐਸਜੀਪੀਸੀ ਮੈਂਬਰ ਸਾਹਿਬਾਨ ਆ, ਉਹਨਾਂ ਵੱਲੋਂ ਛੱਬੀ ਪ੍ਰੋਗਰਾਮ ਜਿਹੜੇ ਇਸ ਟਾਈਮ ਦੇ ਉੱਤੇ ਉਹ ਕਹਿੰਦੇ ਕਿ ਐਸਜੀਪੀਸੀ ਵੱਲੋਂ ਸਮਾਗਮ ਦੌਰਾਨ ਜਿਹੜੇ ਸਾਨੂੰ ਜਥੇ ਦੇਣੇ ਸੀ ਉਹਨਾਂ ਜਥਿਆਂ ਤੋਂ ਇਨਕਾਰੀ ਹੋ ਚੁੱਕੇ ਆ। ਕੀ ਜਥੇ ਉਹਨਾਂ ਨੂੰ ਦੁਬਾਰਾ ਦਿੱਤੇ ਜਾਂਦੇ ਕਿ ਜਾਂ ਅਕਾਲੀ ਦਲ ਦੀ ਪ੍ਰਮੋਸ਼ਨ ਵਾਸਤੇ ਉਹਨਾਂ ਜਥਿਆਂ ਨੂੰ ਵਰਤਿਆ ਜਾਂਦਾ ਵਾ? ਕਈ ਸਵਾਲ ਖੜੇ ਕੀਤੇ ਆ ਬੀਬੀ Kiranjot Kaur ਨੇ ਤੇ ਨਾਲ ਨਾਲ ਅਮਰੀਕ ਸਿੰਘ ਸ਼ਾਹਪੁਰ ਜੀ ਨੇ।